Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਵੱਲੋਂ ਆਮ ਲੋਕਾਂ ਨੂੰ ਅਹੁਦਿਆਂ ਨਾਲ ਨਿਵਾਜਿਆ ਜਾ ਰਿਹਾ ਹੈ। ਜਿਸ ਤਰ੍ਹਾਂ ਕਿ ਪਿਛਲੇ ਦਿਨੀਂ ਜੋਬਨਪ੍ਰੀਤ ਸਿੰਘ ਜੀ ਨੂੰ ਜ਼ਿਲਾ ਯੋਜਨਾ ਕਮੇਟੀ ਦੇ ਚੇਅਰਮੈਨ ਅਹੁਦਾ ਦਿੱਤਾ ਗਿਆ ਸੀ, ਉਸੇ ਤਰ੍ਹਾਂ ਹੀ ਅੱਜ ਚੇਅਰਮੈਨ ਜੋਬਨਪ੍ਰੀਤ ਸਿੰਘ ਜੀ ਦੀ ਰਹਿਨੁਮਾਈ ਹੇਠ ਉਹਨਾਂ ਦੇ ਦਫ਼ਤਰ ਵਿੱਚ ਹੋਰ ਚਾਰ ਮੈਂਬਰਾਂ ਦੀ ਤਾਜਪੋਸ਼ੀ ਕੀਤੀ ਗਈ, ਜਿਨ੍ਹਾਂ ਵਿੱਚ ਕੁਲਜੀਤ ਸਿੰਘ ਲੱਕੀ, ਗੁਰਪ੍ਰੀਤ ਸਿੰਘ ਸ੍ਰੀ ਹਰਗੋਬਿੰਦਪੁਰ, ਜਗਜੀਤ ਸਿੰਘ ਪਿੰਟਾ ਅਤੇ ਮਹਿਲਾ ਵਿੰਗ ਦੀ ਸਰਬਜੀਤ ਕੌਰ ਨੂੰ ਵੱਖ-ਵੱਖ ਅਹੁਦੇ ਦਿੱਤੇ ਗਏ ਅਤੇ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪਹੁੰਚੇ ਆਮ ਆਦਮੀ ਪਾਰਟੀ ਦੇ ਵਰਕਰ ਅਤੇ ਅਹੁਦੇਦਾਰਾਂ ਵੱਲੋਂ ਇਹਨਾਂ ਮੈਂਬਰਾਂ ਨੂੰ ਵਧਾਈ ਦਿੱਤੀ ਗਈ। ਗੱਲਬਾਤ ਕਰਦਿਆਂ ਚੇਅਰਮੈਨ ਜੋਬਨਪ੍ਰੀਤ ਸਿੰਘ ਨੇ ਕਿਹਾ ਕਿ ਜੋ ਆਮ ਆਦਮੀ ਪਾਰਟੀ ਆਮ ਲੋਕਾਂ ਨੂੰ ਅਹੁਦੇ ਦੇ ਕੇ ਤਾਜਪੋਸ਼ੀਆਂ ਕਰ ਰਹੀ ਹੈ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਉਹਨਾਂ ਕਿਹਾ ਕਿ ਜੋ ਵੀ ਆਮ ਆਦਮੀ ਪਾਰਟੀ ਵਿੱਚ ਕੰਮ ਕਰ ਰਹੇ ਹਨ, ਉਹਨਾਂ ਦਾ ਕੋਈ ਵੀ ਰਾਜਨੀਤਿਕ ਪਿਛੋਕੜ ਨਹੀਂ ਹੈ। ਉਹਨਾਂ ਕਿਹਾ ਕਿ ਪਿਛਲੀਆਂ ਸਰਕਾਰਾਂ ਜੋ ਕਿ ਆਪਣੇ ਚਹੇਤਿਆਂ ਅਤੇ ਆਪਣੇ ਰਿਸ਼ਤੇਦਾਰਾਂ ਨੂੰ ਹੀ ਅਹੁਦੇ ਵੰਡਦੇ ਸਨ, ਪਰ ਆਮ ਆਦਮੀ ਪਾਰਟੀ ਇੱਕ ਅਜਿਹੀ ਪਾਰਟੀ ਹੈ ਜੋ ਕਿ ਆਮ ਲੋਕਾਂ ਨੂੰ ਹੀ ਅੱਗੇ ਆਉਣ ਦਾ ਮੌਕਾ ਦੇ ਰਹੀ ਹੈ। ਉਹਨਾਂ ਕਿਹਾ ਕਿ ਜੋ ਜ਼ਿਲਾ ਪਰਿਸ਼ਦ ਦੀਆਂ ਵੋਟਾਂ ਆ ਰਹੀਆਂ ਹਨ, ਬਹੁਤ ਹੀ ਵੱਡੀ ਗਿਣਤੀ ਦੇ ਨਾਲ ਆਮ ਆਦਮੀ ਪਾਰਟੀ ਜਿੱਤ ਪ੍ਰਾਪਤ ਕਰੇਗੀ। ਨਾਲ ਹੀ ਤਰਨਤਾਰਨ ਵਿੱਚ ਹੋਈਆਂ ਵੋਟਾਂ ਦਾ ਜ਼ਿਕਰ ਕਰਦੇ ਉਹਨਾਂ ਨੇ ਕਿਹਾ ਕਿ ਤਰਨਤਾਰਨ ਇੱਕ ਅਜਿਹਾ ਜ਼ਿਲ੍ਹਾ ਸੀ ਜੋ ਕਿ ਅਕਾਲੀ ਦਲ ਦਾ ਮੁੱਢ ਮੰਨਿਆ ਜਾਂਦਾ ਸੀ, ਪਰ ਉੱਥੇ ਵੀ ਆਮ ਆਦਮੀ ਪਾਰਟੀ ਨੇ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਅਤੇ ਅਜੇ ਮਹਾਜਨ ਦੀ ਖਾਸ ਰਿਪੋਰਟ।
ਆਮ ਆਦਮੀ ਪਾਰਟੀ ਦੀ ਜਿਹੜੀ ਇੱਕ ਸੋਚ ਸੀ ਕਿ ਆਮ ਘਰਾਂ ਦੇ ਆਮ ਲੋਕਾਂ ਨੂੰ, ਜਿਨ੍ਹਾਂ ਦਾ ਕੋਈ ਸਿਆਸੀ ਪਿਛੋਕੜ ਵੀ ਨਹੀਂ ਹੈਗਾ, ਉਹਨਾਂ ਨੂੰ ਚੇਅਰਮੈਨੀਆਂ ਦੇਣੀਆਂ, ਉਹਨਾਂ ਨੂੰ ਵੱਡੀਆਂ ਵੱਡੀਆਂ ਡਾਇਰੈਕਟਰੀਆਂ ਦੇਣੀਆਂ, ਉਸੇ ਹੀ ਲੜੀ ਤਹਿਤ ਅੱਜ ਗੁਰਦਾਸਪੁਰ ਜ਼ਿਲ੍ਹਾ ਯੋਜਨਾ ਕਮੇਟੀ ਦੇ ਚਾਰ ਜਿਹੜੇ ਨੇ ਉਹ ਮੈਂਬਰ ਸਾਹਿਬਾਨ ਨਿਯੁਕਤ ਕੀਤੇ ਨੇ। ਉਹਨਾਂ ਦੀ ਜਿਹੜੀ ਤਾਜਪੋਸ਼ੀ ਆ, ਉਹ ਤੁਸੀਂ ਸਾਰਿਆਂ ਨੇ ਦੇਖੀ। ਉਹਨਾਂ ਨੇ ਅੱਜ ਆਪਣਾ ਦਫ਼ਤਰ ਵੀ ਜੁਆਇਨ ਕੀਤਾ, ਜਿਨ੍ਹਾਂ ਵਿੱਚ ਪਹਿਲੇ ਨੰਬਰ ਤੇ ਸਾਡੇ ਭਰਾ ਕੁਲਜੀਤ ਸਿੰਘ ਲੱਕੀ ਜੀ, ਜੋ ਫਤਿਹਗੜ੍ਹ ਚੂੜੀਆਂ ਤੋਂ ਪਾਰਟੀ ਦੇ ਬਹੁਤ ਹੋਣਹਾਰ ਵਰਕਰ ਨੇ। ਨਾਲ ਸਾਡੇ ਗੁਰਪ੍ਰੀਤ ਜੀ, ਜੋ ਕਿ ਸਾਡੇ ਸ਼੍ਰੀ ਹਰਗੋਬਿੰਦਪੁਰ ਹਲਕੇ ਤੋਂ ਪਾਰਟੀ ਦੇ ਫਾਊਂਡਰ ਮੈਂਬਰ ਨੇ, ਰੀੜ੍ਹ ਦੀ ਹੱਡੀ ਨੇ। ਨਾਲ ਸਾਡੇ ਜ਼ਿਲ੍ਹੇ ਦੇ ਸਕੱਤਰ ਆਮ ਆਦਮੀ ਪਾਰਟੀ ਗੁਰਦਾਸਪੁਰ ਹਲਕੇ ਤੋਂ ਜਗਜੀਤ ਸਿੰਘ ਪਿੰਟਾ ਜੀ, ਤੇ ਸਾਡੇ, ਮੈਂ ਕਹਿੰਦਾ, ਮਹਿਲਾ ਵਿੰਗ ਤੋਂ ਸਾਡੇ ਜ਼ਿਲ੍ਹਾ ਪ੍ਰਧਾਨ ਤੇ ਪਾਰਟੀ ਦੀ ਮਹਿਲਾ ਵਿੰਗ ਦੀ ਰੀੜ੍ਹ ਦੀ ਹੱਡੀ ਮੈਡਮ ਸਰਬਜੀਤ ਕੌਰ, ਜਿਨ੍ਹਾਂ ਦੀ ਇੰਨੀ ਕੁ ਜਿਹਨੂੰ ਕਹਿੰਦੇ ਆ ਵੀ ਇਨਸਪੀਰੇਸ਼ਨਲ ਸਟੋਰੀ ਆ ਕਿ ਕਿਵੇਂ ਆਪਣੇ ਹਾਲਾਤਾਂ ਨਾਲ ਲੜ ਕੇ ਪਿੰਡ ਦੇ ਸਰਪੰਚ ਵੀ ਬਣੇ, ਅੱਜ ਪਾਰਟੀ ਨੇ ਮਾਣ ਦਿੱਤਾ, ਮੈਂਬਰ ਵੀ ਬਣਾਇਆ। ਪਰਿਵਾਰਕ ਤੌਰ ਤੇ ਵੀ ਇਹਨਾਂ ਦੇ ਬੱਚਿਆਂ ਨੇ ਬਹੁਤ ਇਹਨਾਂ ਦਾ ਨਾਂ ਰੋਸ਼ਨ ਕੀਤਾ। ਤੇ ਮੈਂ ਸਮਝਦਾ ਕਿ ਤੁਸੀਂ ਜਿੰਨੇ ਵੀ ਸਾਡੇ ਸਾਥੀ ਵੇਖ ਰਹੇ ਹੋ, ਚਾਰੇ ਮੈਂਬਰ ਸਾਹਿਬਾਨ, ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਦੀ ਸੋਚ ਨੂੰ ਸਮਝਣਾ ਹੋਵੇ ਤਾਂ ਇਸ ਫੋਟੋ ਜਾਂ ਇਸ ਫਰੇਮ ਨੂੰ ਦੇਖ ਲਓ। ਪਿੱਛੇ ਸਾਡੇ ਸਾਡੇ ਲੋਕ ਸਭਾ ਇੰਚਾਰਜ ਰਜੀਵ ਸ਼ਰਮਾ ਜੀ ਖਲੋਤੇ ਨੇ, ਤਾਂ ਇੱਕ ਵੀ ਬੰਦੇ ਦਾ ਕੋਈ ਵੀ ਸਿਆਸੀ ਪਿਛੋਕੜ ਨਹੀਂ ਆ। ਤੇ ਸਾਨੂੰ ਪਾਰਟੀ ਨੇ ਅੱਜ ਉਹਨਾਂ ਅਹੁਦਿਆਂ ਤੇ ਬਿਠਾਇਆ ਵਾ ਜਿਨ੍ਹਾਂ ਤੇ ਉਹ ਜਿਹੜੇ ਸਿਆਸੀ ਲੀਡਰ ਸੀਗੇ ਕਾਂਗਰਸ ਤੇ ਅਕਾਲੀ ਦਲ ਤੇ ਭਾਜਪਾ ਦੇ, ਉਹ ਸੋਚਦੇ ਸੀਗੇ ਕਿ ਮੇਰਾ ਪੋਤਾ ਬੈਠੂ, ਦੂਜਾ ਲੀਡਰ ਕਹਿੰਦਾ ਸੀ ਨਹੀਂ ਮੇਰਾ ਦੋਹਤਾ ਬੈਠੂ, ਮੇਰੀ ਭੂਆ ਦਾ ਮੁੰਡਾ ਬੈਠੂ। ਸੋ ਅੱਜ ਇਹ ਤੋਂ ਵੱਡੀ ਆਮ ਆਦਮੀ ਪਾਰਟੀ ਦੀ ਸੋਚ ਨਹੀਂ ਹੋ ਸਕਦੀ। ਆਹ ਸਾਰਾ ਫਰੇਮ ਚੈੱਕ ਕਰ ਲਓ, ਸਾਰੇ ਆਮ ਘਰਾਂ ਦੇ ਧੀਆਂ ਪੁੱਤ ਨੇ। ਤੇ ਮੈਂ ਸਲੂਟ ਕਰਦਾ ਸਾਡੇ ਨੈਸ਼ਨਲ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ, ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ, ਸਾਡੇ ਪੰਜਾਬ ਇੰਚਾਰਜ ਸ਼੍ਰੀ ਮਨੀਸ਼ ਸਿਸੋਦੀਆ ਜੀ ਨੂੰ, ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਨੂੰ, ਪੰਜਾਬ ਵਰਕਿੰਗ ਪ੍ਰਧਾਨ ਸ਼ੈਰੀ ਕਲਸੀ ਜੀ ਨੂੰ। ਇਹਨਾਂ ਲੀਡਰਾਂ ਦੀ ਇਹ ਸੋਚ ਆ ਕਿ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਜ਼ਿੰਮੇਵਾਰੀਆਂ ਦੇਣੀਆਂ, ਕਿਉਂਕਿ ਇਹ ਪੂਰੀ ਤਨਦੇਹੀ ਦੇ ਨਾਲ ਨਿਭਾਉਣਗੇ। ਔਰ ਤੁਸੀਂ ਦੇਖਿਆ ਹੋਊਗਾ, ਇੱਕ ਹਫ਼ਤਾ ਪਹਿਲਾਂ ਇੱਥੇ ਮੇਰੀ ਤਾਜਪੋਸ਼ੀ ਹੋਈ ਸੀ ਤੇ ਅੱਜ ਜ਼ਿਲ੍ਹੇ ਵਾਲੇ ਕਹਿਣ ਲੱਗ ਪਏ ਆ ਕਿ ਸਾਨੂੰ ਪਤਾ ਹੀ ਨਹੀਂ ਸੀਗਾ ਡੀਸੀ ਦਫ਼ਤਰ ਪਲਾਨਿੰਗ ਬੋਰਡ ਦਾ ਦਫ਼ਤਰ ਆ, ਤੇ ਅੱਜ ਇੱਥੇ 200 ਬੰਦਾ ਡੇਲੀ ਚਾਹ ਪੀ ਕੇ ਜਾਂਦਾ। ਇਹ ਸਿਰਫ ਆਮ ਆਦਮੀ ਪਾਰਟੀ ਕਰ ਸਕਦੀ ਹੈ ਕਿ ਡੀਸੀ ਦਫ਼ਤਰ ਆਮ ਲੋਕਾਂ ਲਈ ਖੋਲ੍ਹ ਦਿੱਤਾ। ਸੋ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਸਿਰਫ ਆਮ ਲੋਕਾਂ ਦਾ ਸੋਚ ਸਕਦੀ ਆ, ਹੋਰ ਕੋਈ ਪਾਰਟੀ ਜਿਹੜੀ ਆ ਉਹ ਲੋਕਾਂ ਬਾਰੇ ਨਹੀਂ ਸੋਚਦੀ। ਉਹ ਆਪਣੇ ਪਰਿਵਾਰ ਨੂੰ ਕਿਵੇਂ ਤਗੜਾ ਕਰਨਾ, ਕਿਵੇਂ ਵੱਡੇ ਵੱਡੇ ਹੋਟਲ ਖੋਲ੍ਹਣੇ ਆ, ਇਹਨਾਂ ਵੱਲ ਹੀ ਉਹਨਾਂ ਦਾ ਧਿਆਨ ਆ। ਸੋ ਇੰਨਾ ਕੁ ਕਹਿੰਦਾ ਮੈਂ ਖਿਮਾ ਦਾ ਜਾਚਕ ਹੁੰਦਾ ਕਿ ਜੋ ਡਿਸਟ੍ਰਿਕਟ ਪਲੈਨਿੰਗ ਕਮੇਟੀ ਦਾ, ਡੀਪੀਸੀ ਦਾ ਮੈਂਡੇਟ ਆ, ਜੋ ਇਹਦੀਆਂ ਪਾਵਰਾਂ ਨੇ, ਉਹਦੀਆਂ ਪਾਵਰਾਂ ਦੇ ਤਹਿਤ ਅਸੀਂ ਫੇਰ ਬੇਨਤੀ ਇਹ ਕਰਦੇ ਹਾਂ ਕਿ ਜਿੱਦਣ ਸਾਡਾ ਕੋਰਮ ਬਣੂਗਾ, ਜ਼ਿਲਾ ਪਰਿਸ਼ਦ ਇਲੈਕਸ਼ਨ ਆ, ਕਿਉਂਕਿ ਉਹਦਾ ਚੇਅਰਮੈਨ ਵੀ ਸਾਡਾ ਮੈਂਬਰ ਆ, ਸੰਮਤੀਆਂ ਦੇ ਚੇਅਰਮੈਨ ਵੀ ਸਾਡੇ ਮੈਂਬਰ ਨੇ, ਐਮਐਲਏ ਵੀ ਮੈਂਬਰ ਨੇ, ਮੇਅਰ ਸਾਡੇ ਮੈਂਬਰ ਨੇ। ਜਿੱਦਣ ਇਹ ਕੋਰਮ ਬਣ ਗਿਆ, ਅਸੀਂ ਪਹਿਲੀ ਮੀਟਿੰਗ ਦੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਖੁਸ਼ੀ ਤੁਹਾਨੂੰ ਹੋਊਗੀ ਕਿ ਸਾਡੀ ਪਲੈਨਿੰਗ ਪੂਰੀ ਹੋ ਗਈ ਆ। ਗੁਰਦਾਸਪੁਰ ਲਈ ਕੋਈ ਬਹੁਤ ਵਧੀਆ ਇੱਕ ਜਾਂ ਮੈਡੀਕਲ ਕਾਲਜ ਜਾਂ ਇੱਕ ਵੱਡੀ ਇੰਡਸਟਰੀ ਦਾ ਜਿਹੜਾ ਵਾ ਪਹਿਲੀ ਮੀਟਿੰਗ 'ਚ ਪਾਸ ਕਰਕੇ ਆਪਾਂ ਉਹ ਸਰਕਾਰ ਕੋਲੋਂ ਗੁਰਦਾਸਪੁਰ ਜ਼ਿਲ੍ਹੇ ਲਈ ਲੈ ਕੇ ਆਵਾਂਗੇ। ਅੱਜ ਜਿਹੜਾ ਬੜਾ ਸੁਭਾਗਾਂ ਵਾਲਾ ਦਿਨ ਆ, ਅਸੀਂ ਨਹੀਂ ਚਾਹੁੰਦੇ ਵੀ ਇੱਥੇ ਕੋਈ ਅਕਾਲੀ ਦਲ ਜਿੱਦਾਂ ਹਨਾ, ਜਿਹੜੀਆਂ ਪਾਰਟੀਆਂ ਜਿਹਨੂੰ ਲੋਕਾਂ ਨੇ ਨਕਾਰਤਾ, ਉਹ ਪਾਰਟੀ ਜਿਹਨੂੰ ਰੱਬ ਦਾ ਡਰ ਨਹੀਂ, ਜਿਨ੍ਹਾਂ ਦੀ ਸਰਕਾਰ ਤੇ ਗੁਰੂ ਮਹਾਰਾਜ ਦੀ ਬੇਅਦਬੀ ਹੋਈ ਤੇ ਉਹਨੂੰ ਕਿੱਦਾਂ ਉਹਨਾਂ ਨੇ ਹੈਂਡਲ ਕੀਤਾ, ਉਹ ਤੁਸੀਂ ਸਾਰੇ ਜਾਣਦੇ ਹੋ। ਤੇ ਤਰਨਤਾਰਨ ਚ ਇੰਨੀ ਤਰਸਯੋਗ ਹਾਲਾਤ ਸੀਗੀ ਤੁਹਾਡਾ, ਮੈਂ ਖੁਦ ਉੱਥੇ ਕੋਆਰਡੀਨੇਸ਼ਨ ਇੰਚਾਰਜ ਸੀਗਾ, ਤੁਸੀਂ ਮੈਨੂੰ ਦੇਖਿਆ ਹੋਣਾ ਤਰਨਤਾਰਨ ਇਲੈਕਸ਼ਨ, ਮੈਂ 50 ਦਿਨ ਉੱਥੇ ਰਹਿ ਕੇ ਆਇਆ। ਅਕਾਲੀ ਦਲ ਨੂੰ ਟਿਕਟ ਦੇਣ ਲਈ ਤਰਨਤਾਰਨ 'ਚ ਬੰਦਾ ਨਹੀਂ ਲੱਭਿਆ। ਕੈਨੇਡਾ ਤੋਂ ਕੋਈ ਗੈਂਗਸਟਰ ਲੱਭਿਆ, ਉਹਦੀ ਫਿਰ ਸੱਸ ਮਜੀਠੇ ਹਲਕੇ ਤੋਂ ਲੱਭੀ, ਉਹਨੂੰ ਕੀਤਾ। ਤੇ 2022 ਚ ਅਕਾਲੀ ਦਲ ਨੂੰ 40,000 ਵੋਟਾਂ ਪਈਆਂ ਸੀਗੀਆਂ ਤੇ ਐਤਕੀਂ 30,000 ਵੀ ਟੱਪੀਆਂ, 12-13 ਹਜ਼ਾਰ ਵੋਟ ਉਹਨਾਂ ਦੀ ਫੇਰ ਘਟ ਗਈ। ਤੇ ਅਕਾਲੀ ਦਲ ਮੈਂ ਸਮਝਦਾ ਪੱਤਣ ਵੱਲ ਜਾ ਰਿਹਾ ਵਾ। ਅਕਾਲੀ ਦਲ ਨੂੰ ਲੋਕੀ ਜਿਹੜੇ ਆ ਉਹ ਸਿਰੇ ਤੋਂ ਮੁੱਢ ਤੋਂ ਨਕਾਰ ਚੁੱਕੇ ਨੇ। ਹੁਣ ਜ਼ਿਲ੍ਹਾ ਪ੍ਰੀਸ਼ਦ ਸੰਮਤੀ ਦੇ ਇਲੈਕਸ਼ਨਾਂ 'ਚ ਵੀ ਇਹਨਾਂ ਦਾ ਬਹੁਤ ਬੁਰਾ ਹਾਲ ਹੋਊਗਾ। ਵਾਰੀ ਆਏਗੀ, ਅਸੀਂ ਸਾਰੀਆਂ ਦੀ ਸਾਰੀ ਸੀਟਾਂ ਜਿੱਤਾਂਗੇ।
ਹਾਂਜੀ, ਮੈਂ ਸਰਬਜੀਤ ਕੌਰ, ਡਿਸਟ੍ਰਿਕਟ ਇੰਚਾਰਜ ਗੁਰਦਾਸਪੁਰ।
ਔਰ ਅੱਜ ਮੈਂ ਆਪਣੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇਸ ਕਾਬਿਲ ਸਮਝਿਆ, ਔਰ ਸਾਡੇ ਮੁੱਖ ਮੰਤਰੀ ਆਪਣੇ ਭਗਵੰਤ ਮਾਨ ਜੀ, ਸਾਡੇ ਕਾਰਜਕਾਰੀ ਅਮਨ ਅਰੋੜਾ ਜੀ, ਮਨੀਸ਼ ਸਿਸੋਦੀਆ ਜੀ ਔਰ ਸ਼ੈਰੀ ਕਲਸੀ ਜੀ, ਔਰ ਸਭ ਤੋਂ ਵੱਧ ਸਾਡੇ ਚੇਅਰਮੈਨ ਜਿਹੜੇ ਜੋਬਨ ਰੰਧਾਵਾ ਜੀ ਬਣੇ ਨੇ। ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਜੋ ਸਾਨੂੰ ਸੁਪਰੀਮੋ ਉੱਪਰੋਂ ਪਾਰਟੀ ਹੁਕਮ ਦੇਵੇਗੀ, ਅਸੀਂ ਉਹੀ ਆਪਣੇ ਕਾਰਜ ਜਿਹੜੇ ਉਹਨਾਂ ਦੇ ਨਾਲ ਮਿਲ ਕੇ ਕਰਾਂਗੇ।
ਇੱਕ ਮਹਿਲਾ ਨੂੰ ਜਿਹੜਾ ਅੱਜ ਵੱਡੀ ਕਮੇਟੀ ਦੇ ਵਿੱਚ ਜਿਹੜਾ ਸ਼ਾਮਲ ਕੀਤਾ ਗਿਆ, ਆਪ ਪਾਰਟੀ ਵੱਲੋਂ ਅਹੁਦਿਆਂ ਨਾਲ ਨਵਾਜ਼ਿਆ ਗਿਆ ਹੈ ਔਰ ਵੱਡੇ ਪਦ ਦਿੱਤੇ ਗਏ ਆ।
ਹਾਂਜੀ, ਸਾਨੂੰ ਸਭ ਤੋਂ ਪਹਿਲਾਂ ਜਿਹੜਾ ਅਧਿਕਾਰ ਮਹਿਲਾ ਨੂੰ ਜਿਹੜਾ ਉਹ ਬਾਬਾ ਸਾਹਿਬ ਨੇ ਦਿੱਤਾ ਸੀ ਵੋਟ ਪਾਉਣ ਦਾ ਅਧਿਕਾਰ, ਤੇ ਦੂਸਰਾ ਅਧਿਕਾਰ ਸਾਨੂੰ ਸਾਡੇ ਅਰਵਿੰਦ ਕੇਜਰੀਵਾਲ ਸੁਪਰੀਮੋ ਨੇ ਦਿੱਤਾ, ਕਿਉਂਕਿ ਉਹਨਾਂ ਨੇ ਔਰਤ ਦੀ ਕਾਬਲੀਅਤ ਨੂੰ ਪਹਿਚਾਣਿਆ, ਚੁੱਲ੍ਹੇ ਚੌਂਕੇ ਤੋਂ ਕੱਢ ਕੇ ਉਹਨਾਂ ਨੇ ਮਤਲਬ ਉਹਨਾਂ ਨੂੰ ਸੋਚਿਆ ਕਿ ਵਾਕਈ ਔਰਤਾਂ ਇਸ ਕਾਬਲ ਅੱਗੇ ਆਉਣ। 50% ਦਾ ਸਾਨੂੰ ਹੱਕਦਾਰ ਉਹਨਾਂ ਨੇ ਬਣਾਇਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਸੱਚਮੁੱਚ ਉਹਨਾਂ ਨੇ ਜਿਹੜੀ ਸੀ ਪੰਜਾਬ ਦੇ ਵਿੱਚ ਹਰ ਮਹਿਲਾ ਜਿਹੜੀ ਸਰਪੰਚ ਬਣੀ ਆ ਔਰ ਸਰਕਾਰ ਬਣਾਈ ਆ। ਉਹਨਾਂ ਨੇ ਕਿਹਾ ਕਿ ਜਿੰਨੀਆਂ ਵੀ ਇਹ ਸਰਕਾਰ ਬਣੀ ਆ, ਸਾਰੀ ਮਹਿਲਾ ਕਰਕੇ ਬਣੀ ਆ। ਉਹਨਾਂ ਨੇ ਸਾਨੂੰ ਮਾਨ ਸਨਮਾਨ ਦਿੱਤੇ ਨੇ ਤੇ ਹੋਰ ਵੀ ਬਹੁਤ ਸਾਰੇ ਮਾਨ ਸਨਮਾਨ ਦੇਣ ਜਾ ਰਹੇ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੀ ਅਰਵਿੰਦ ਕੇਜਰੀਵਾਲ ਦੇ ਨਾਲ ਜੋ ਵੀ ਸਾਡੇ ਪ੍ਰੋਟੋਕਾਲ ਦੇ ਵਿੱਚ ਹੋਵੇਗਾ, ਜੋ ਪਾਰਟੀ ਦਾ ਹੁਕਮ ਹੋਏਗਾ, ਅਸੀਂ ਉਹਨਾਂ ਦੇ ਨਾਲ ਚੱਲਾਂਗੇ।
ਮੈਂ ਗੁਰਪ੍ਰੀਤ ਸਿੰਘ ਸੈਣੀ, ਹਲਕਾ ਸ਼੍ਰੀ ਹਰਗੋਬਿੰਦਪੁਰ ਤੋਂ ਬਿਲੋਂਗ ਕਰਦਾ। ਅੱਜ ਸਾਡੇ ਇੱਥੇ ਜ਼ਿਲ੍ਹਾ ਯੋਜਨਾ ਬੋਰਡ ਦੀ ਤਾਜਪੋਸ਼ੀ ਹੋਈ ਹੈ। ਮੈਂ ਸਮੁੱਚੀ ਲੀਡਰਸ਼ਿਪ, ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਮੁੱਖ ਮੰਤਰੀ ਸਤਿਕਾਰਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਪੰਜਾਬ ਦੇ ਪ੍ਰਭਾਰੀ ਸ਼੍ਰੀ ਮਨੀਸ਼ ਸਿਸੋਦੀਆ ਜੀ, ਪੰਜਾਬ ਪ੍ਰਧਾਨ ਅਮਨ ਅਰੋੜਾ ਜੀ, ਕਾਰਜਕਾਰੀ ਪ੍ਰਧਾਨ ਅਮਰ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਸਾਡੇ ਲੋਕ ਸਭਾ ਦੇ ਇੰਚਾਰਜ ਸ਼੍ਰੀ ਰਾਜੀਵ ਸ਼ਰਮਾ ਜੀ ਤੇ ਸਾਡੇ ਬਹੁਤ ਹੀ ਪਿਆਰੇ ਮਿੱਤਰ ਤੇ ਹੋਣਹਾਰ ਜ਼ਿਲ੍ਹੇ ਦੇ ਪ੍ਰਧਾਨ ਤੇ ਇਸ ਕਮੇਟੀ ਦੇ ਚੇਅਰਮੈਨ ਹਰਜੋਬਨਜੀਤ ਸਿੰਘ ਜੀ ਰੰਧਾਵਾ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਉਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਆਉਣ ਵਾਲੇ ਜਿੰਨੇ ਵੀ ਪ੍ਰੋਜੈਕਟ ਨੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਉਹ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ, ਹਾਂ ਪੱਖੀ ਰਵੱਈਆ ਰੱਖ ਕੇ ਆਪਾਂ ਵੱਧ ਤੋਂ ਵੱਧ ਜ਼ਿਲ੍ਹੇ ਨੂੰ ਉੱਪਰ ਲੈ ਜਾਣ ਦੀ ਕੋਸ਼ਿਸ਼ ਕਰਾਂਗੇ ਵੀ। ਸੋ ਸਾਡਾ ਮੇਨ ਮਕਸਦ ਇਹ ਹੈ ਕਿ ਅਸੀਂ ਪੰਜਾਬ ਸਰਕਾਰ ਤੋਂ ਆਉਣ ਵਾਲੀਆਂ ਗ੍ਰਾਂਟਾਂ ਜਾਂ ਸੈਂਟਰ ਗਵਰਨਮੈਂਟ ਤੋਂ ਆਉਣ ਵਾਲੀਆਂ ਗ੍ਰਾਂਟਾਂ ਜਿਹੜੀਆਂ ਨੇ, ਉਹਨਾਂ ਨੂੰ ਆਪਣੇ ਜ਼ਿਲ੍ਹੇ ਵਿੱਚ ਲਗਾ ਕੇ ਤੇ ਜ਼ਿਲ੍ਹੇ ਦਾ ਵਿਕਾਸ ਜਿਹੜਾ ਵਾ ਉੱਚ ਪੱਧਰੀ ਤਰੀਕੇ ਨਾਲ ਕਰਵਾਈਏ। ਸੋ ਇਹ ਧੰਨਵਾਦ।
ਮੈਂ ਸਾਡੇ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਸਾਡੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ, ਅਮਨ ਅਰੋੜਾ ਜੀ, ਸਾਡੇ ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਜੀ ਔਰ ਸਾਡੇ ਲੋਕ ਸਭਾ ਇੰਚਾਰਜ ਰਜੀਵ ਸ਼ਰਮਾ ਜੀ ਔਰ ਸਾਡੇ ਸਭ ਤੋਂ ਹੋਣਹਾਰ ਤੇ ਵਧੀਆ ਚੇਅਰਮੈਨ, ਜਿਹੜੇ ਮੈਂ ਕਹਿ ਸਕਦਾ ਜਿਹੜਾ ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ ਦੇ ਸਰਦਾਰ ਜੋਬਨ ਰੰਧਾਵਾ ਜੀ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਜਿਨ੍ਹਾਂ ਨੇ ਸਾਨੂੰ ਐਡੀ ਵੱਡੀ ਜ਼ਿੰਮੇਵਾਰੀ ਬਖਸ਼ ਕੇ ਪਾਰਟੀ ਨੇ ਸਾਨੂੰ ਮਾਣ ਦਿੱਤਾ। ਔਰ ਅੱਗੇ ਤੋਂ ਅਸੀਂ ਜੋਬਨ ਰੰਧਾਵਾ ਜੀ ਅਗਵਾਈ ਦੇ ਵਿੱਚ ਜਿੰਨੀਆਂ ਵੀ ਯੋਜਨਾਵਾਂ ਵਧੀਆ ਤਰੀਕੇ ਨਾਲ ਆਪਾਂ ਵੱਡੇ ਪ੍ਰੋਜੈਕਟ ਜਿਹੜੇ ਆ ਉਹਨਾਂ ਦੇ ਨਾਲ ਇਹਨਾਂ ਦੀ ਅਗਵਾਈ ਦੇ ਵਿੱਚ ਪਾਸ ਕਰਾ ਕੇ ਔਰ ਆਪਾਂ ਜ਼ਿਲ੍ਹੇ ਦੇ ਵਿੱਚ, ਆਪਣੇ ਹਲਕਿਆਂ ਦੇ ਵਿੱਚ ਵਧੀਆ ਤਰੀਕੇ ਨਾਲ ਕੰਮ ਕੀਤਾ ਜਾਵੇ।
ਉਹਨਾਂ ਦੀ ਮੈਂ ਜਿੰਨੀ ਵੀ ਸਾਰੀ ਜ਼ਿਲ੍ਹੇ ਦੀ ਟੀਮ ਹੈ, ਉਹਨਾਂ ਨੂੰ ਬਹੁਤ ਬਹੁਤ ਵਧਾਈ ਵੀ ਦਿੰਦਾ ਤੇ ਇੱਕ ਬੜੀ ਵੱਡੀ ਮਿਸਾਲ ਵੀ ਹੈ ਕਿ ਆਮ ਆਦਮੀ ਪਾਰਟੀ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਮਿਸਾਲ ਪੈਦਾ ਕੀਤੀ, ਜੋ ਉਹਨਾਂ ਕਿਹਾ ਸੀ ਉਹ ਕਰਕੇ ਵਿਖਾਇਆ। ਆਮ ਘਰਾਂ ਦੇ ਬੱਚਿਆਂ ਨੂੰ ਐਮਐਲਏ ਦੀਆਂ ਟਿਕਟਾਂ ਵੰਡੀਆਂ, ਆਮ ਘਰਾਂ ਦੇ ਬੱਚਿਆਂ ਨੂੰ ਮਿਨਿਸਟਰ ਬਣਾਇਆ, ਆਮ ਘਰਾਂ ਦੇ ਬੱਚਿਆਂ ਨੂੰ ਚੇਅਰਮੈਨ ਬਣਾਇਆ। ਔਰ ਉਹਨਾਂ ਨੇ ਵੀ ਆਮ ਘਰਾਂ ਦੇ ਬੱਚਿਆਂ ਨੂੰ ਅੱਜ ਜ਼ਿਲ੍ਹਾ ਯੋਜਨਾ ਬੋਰਡ ਦੇ ਵਿੱਚ ਜਿਨ੍ਹਾਂ ਨੂੰ ਅੱਜ ਮੈਂਬਰ ਵਜੋਂ ਜੋ ਅੱਜ ਜੁਆਇਨਿੰਗ ਕੀਤੀ ਹੈ, ਮੈਂਬਰ ਵਜੋਂ ਇਹਨਾਂ ਨੂੰ ਥਾਪਿਆ ਗਿਆ। ਮੈਂ ਆਪਣੇ ਵੱਲੋਂ, ਆਪਣੇ ਸਾਰੀ ਟੀਮ ਵੱਲੋਂ, ਪਰਿਵਾਰ ਵੱਲੋਂ ਸਾਰੇ ਭਰਾਵਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਔਰ ਨਾਲ ਨਾਲ ਮੈਂ ਇੱਕ ਬੇਨਤੀ ਵੀ ਕਰਦਾ ਵੀ ਆਮ ਆਦਮੀ ਪਾਰਟੀ ਦੇ ਵਿੱਚ ਤਗੜੇ ਹੋ ਕੇ ਕੰਮ ਕਰੋ। ਹੋਰ ਵੀ ਜਿਹੜੇ ਸਾਡੇ ਭਰਾ ਕਈ ਅਜੇ ਨਹੀਂ ਅਹੁਦਿਆਂ ਦੇ ਉੱਤੇ ਲੱਗੇ, ਉਹਨਾਂ ਭਰਾਵਾਂ ਨੂੰ ਮੈਂ ਭਰੋਸਾ ਦਿਵਾਉਂਦਾ ਵਾਂ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਇੱਕ ਇੱਦਾਂ ਦੀ ਸੋਚ ਹੈ, ਕਿਸੇ ਨੂੰ ਵੀ ਆਮ ਆਦਮੀ ਪਾਰਟੀ ਪਿੱਛੇ ਨਹੀਂ ਰਹਿਣ ਦੇਣੀ। ਕਿਸੇ ਨਾ ਕਿਸੇ ਅਹੁਦੇ ਦੇ ਉੱਤੇ, ਕਿਸੇ ਨਾ ਕਿਸੇ ਜਗ੍ਹਾ ਦੇ ਉੱਤੇ, ਭਾਵੇਂ ਪਿੰਡ ਲੈਵਲ ਤੇ, ਭਾਵੇਂ ਸ਼ਹਿਰ ਲੈਵਲ ਤੇ, ਹਲਕੇ ਲੈਵਲ ਤੇ, ਜ਼ਿਲ੍ਹੇ ਲੈਵਲ ਤੇ, ਪੰਜਾਬ ਲੈਵਲ, ਜਿਹੜੇ ਹਿਸਾਬ ਦੇ ਨਾਲ ਆਮ ਆਦਮੀ ਪਾਰਟੀ ਦਾ ਵਰਕਰ ਕੰਮ ਕਰੂਗਾ, ਆਮ ਆਦਮੀ ਪਾਰਟੀ ਉਸ ਇਨਸਾਨ ਨੂੰ, ਉਸ ਵਰਕਰ ਨੂੰ ਉਸ ਹਿਸਾਬ ਨਾਲ ਮਾਨ ਸਨਮਾਨ ਦੇਊਗੀ। ਮੈਂ ਆਪਣੇ ਵੱਲੋਂ ਜਿਹੜੇ ਜਿਹੜੇ ਭਰਾਵਾਂ ਨੂੰ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜ਼ਿਲ੍ਹਾ ਯੋਜਨਾ ਬੋਰਡ ਦੇ ਵਿੱਚ ਅੱਜ ਜੋ ਮੈਂਬਰੀ ਦਾ ਜੋ ਅਹੁਦਾ ਸੰਭਾਲਣ ਆਏ ਨੇ, ਇਹਨਾਂ ਸਾਰਿਆਂ ਨੂੰ ਆਪਣੇ ਵੱਲੋਂ ਮੈਂ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਪਰਮਾਤਮਾ ਸਾਰਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਕਿੱਦਾਂ ਜਿੱਤਦੇ?
ਜ਼ਿਲ੍ਹਾ ਪਰਿਸ਼ਦ ਦੀ ਚੋਣਾਂ ਜਿੱਤਾਂਗੇ ਜੀ, ਆਵਾਜ਼ ਆ। ਸਵੇਰ ਦਾ ਅੱਜ ਮੈਂ ਤਕਰੀਬਨ ਪਬਲਿਕ ਦੇ ਵਿੱਚ ਵਿਚਰ ਰਿਹਾ ਤੇ ਪਬਲਿਕ ਦੇ ਵਿੱਚ ਖਾਸ ਤੌਰ ਤੇ ਜੇ ਗੱਲ ਕਰੀਏ ਪੱਤਰਕਾਰ ਭਰਾਵਾਂ ਦੀ, ਤੇ ਤੁਹਾਡੀ ਵੀ ਆਵਾਜ਼ ਆ ਕਿ ਆਮ ਆਦਮੀ ਪਾਰਟੀ ਚੰਗੀ ਪਾਰਟੀ, ਆਮ ਆਦਮੀ ਪਾਰਟੀ ਕਿਸੇ ਦੇ ਨਾਲ ਕੋਈ ਨਾ ਸਾਡਾ ਕੋਈ ਨਾ ਸਰਪੰਚ ਮਾੜਾ ਬੋਲਦਾ, ਨਾ ਕੋਈ ਸਾਡਾ ਚੇਅਰਮੈਨ ਬੋਲਦਾ, ਨਾ ਕੋਈ ਸਾਡਾ ਐਮਐਲਏ ਬੋਲਦਾ। ਸੀਐਮ ਸਾਹਿਬ ਦੀ ਸੋਚ ਬੜੀ ਚੰਗੀ ਹੈ, ਸੀਐਮ ਸਾਹਿਬ ਦੀ ਸੋਚ ਨੂੰ ਸਲੂਟ ਹੈ। ਸੀਐਮ ਸਾਹਿਬ ਦੀ ਸੋਚ ਦੇ ਮੁਤਾਬਕ ਉਹਨਾਂ ਦੀ ਜੋ ਸੋਚ ਹੈ, ਉਸੇ ਸੋਚ ਨੇ ਸਾਨੂੰ ਜ਼ਿਲ੍ਹਾ ਪਰਿਸ਼ਦ, ਉਸੇ ਸੋਚ ਨੇ ਸਾਨੂੰ ਬਲਾਕ ਸੰਮਤੀ ਜਿਤਾਉਣੀ ਹੈ। ਕਿ ਤੁਸੀਂ ਸਾਡੇ ਨਾਲ ਜੇ, ਤੁਸੀਂ ਸਾਡਾ ਪਰਿਵਾਰ ਜੇ, ਤੁਸੀਂ ਸਾਰਿਆਂ ਨੇ ਰਲ ਮਿਲ ਕੇ ਸਾਨੂੰ ਸਾਰੀਆਂ ਇਲੈਕਸ਼ਨਾਂ ਤੁਸੀਂ ਜਿਤਾਉਣੀ।
ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਬੜਾ ਖੁਸ਼ੀ ਵਾਲਾ ਦਿਨ ਹੈ ਕਿ ਦਿਨ ਪ੍ਰਤੀ ਦਿਨ ਸਾਡੇ ਪਾਰਟੀ ਦੇ ਵਿੱਚ ਸਾਡੇ ਯੂਥ ਚਿਹਰੇ ਜਿਹੜੇ ਅਗਾਂਹ ਵਧੂ ਚਿਹਰੇ ਜਿਹੜੇ ਅਗਾਂਹ ਆ ਰਹੇ ਆ, ਮਿਹਨਤ ਵਾਲੇ ਜਿਹੜੇ ਬੰਦੇ ਉਹ ਅਗਾਂਹ ਆ ਰਹੇ ਆ। ਤੇ ਅੱਜ ਪਾਰਟੀ ਵਿੱਚ ਵਾਧਾ ਕਰਦੇ ਹੋਏ ਸਾਡੇ ਲੱਕੀ ਵੀਰ, ਸਾਡੇ ਪਿੰਡਾ ਭਾਜੀ, ਸਾਡੇ ਮੈਡਮ ਭੈਣ ਜੀ ਹੋਣੀ ਅੱਜ ਮੈਂਬਰ ਨਿਯੁਕਤ ਹੋਏ ਨੇ। ਔਰ ਇਹ ਦੱਸਾਂਗਾ ਕਿ ਆਉਣ ਵਾਲੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਦੇ ਵਿੱਚ ਸਾਡੇ ਤਿੰਨ ਸਾਥੀ ਹੋਰ ਨਾਲ ਜੁੜੇ ਨੇ, ਜਿਹੜੇ ਕਿ ਸਾਡੇ ਪਲੈਨਿੰਗ ਦੇ ਵਿੱਚ ਜਿਹੜੀ ਜਿੱਤ ਦੀ ਹਾਸਲ ਕਰਨ ਦੀ ਪਲੈਨਿੰਗ ਜਿੱਦਾਂ ਹੀ ਸਾਡਾ ਆਪਾਂ ਤਰਨ ਤਾਰਨ ਕੀਤੀ ਹੈ, ਡੇਰਾ ਬਾਬਾ ਨਾਨਕ 'ਚ ਕੀਤੀ ਸੀਗੀ, ਲੁਧਿਆਣੇ 'ਚ ਕੀਤੀ ਸੀਗੀ, ਜਲੰਧਰ 'ਚ ਕੀਤੀ ਸੀਗੀ, ਉੱਦਾਂ ਹੀ ਹੁਣ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਜਿਹੜੀ ਇਸ ਤਰ੍ਹਾਂ ਸਾਡੇ ਜੋਬਨ ਜੀ ਚੇਅਰਮੈਨ ਨੇ ਦੱਸਿਆ, ਅੱਜ ਐਮਐਲਏ ਸਾਹਿਬ ਸ਼ੈਰੀ ਕਲਸੀ ਵੀ ਇੱਥੇ ਪਹੁੰਚੇ ਸਨ, ਉਹਨਾਂ ਨੇ ਵੀ ਦੱਸਿਆ ਕਿ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਇਲੈਕਸ਼ਨ ਆ, ਸਾਰੇ ਹੀ ਆਪਾਂ ਜਿੱਤ ਕੇ ਮਾਨ ਸਾਹਿਬ ਜੀ ਦੀ ਝੋਲੀ 'ਚ ਪਾਵਾਂਗੇ।
ਆਪਣੇ ਮੁਕਾਬਲੇ ਕਿਹਨੂੰ ਕਹਿੰਦੇ ਹੋ, ਅਕਾਲੀ ਨੂੰ ਕਾਂਗਰਸ ਨੂੰ?
ਦੇਖੋ, ਅਸੀਂ ਅੱਜ ਤੱਕ ਆਪਣੇ ਆਪ ਕਿਸੇ ਦੀ ਲਕੀਰ ਵੇਖੀ ਨਹੀਂ, ਅਸੀਂ ਆਪਣੀ ਲਕੀਰ ਲੰਮੀ ਕੀਤੀ ਹੈ। ਸਾਨੂੰ ਆਪਣੀ ਮਿਹਨਤ ਤੇ ਮਾਣ ਆ। ਅਸੀਂ ਆਪਣੀ ਮਿਹਨਤ ਕਰਕੇ ਅਸੀਂ ਡੇਰੇ ਬਾਬਾ ਨਾਨਕ ਦੀ ਇਲੈਕਸ਼ਨ ਵੀ ਜਿੱਤੀ ਸੁੱਖੀ ਸਾਹਿਬ ਨੂੰ ਹਰਾ ਕੇ, ਆਪਾਂ ਤਰਨ ਤਾਰਨ ਦੇ ਪੰਥਕ ਵੋਟ ਨੂੰ ਹਰਾ ਕੇ ਆਪਾਂ ਸੀਐਮ ਸਾਹਿਬ ਦੀ ਝੋਲੀ 'ਚ ਉਹ ਸੀਟ ਪਾਈ ਹੈ। ਔਰ ਇਸ ਤਰ੍ਹਾਂ ਹੀ ਆਪਣੀ ਮਿਹਨਤ ਤੇ ਯਕੀਨ ਕਰਦੇ ਹੋਏ ਆਪਾਂ ਜ਼ਿਲ੍ਹੇ ਗੁਰਦਾਸਪੁਰ ਵਿੱਚ ਜਿੰਨੀਆਂ ਵੀ ਸੀਟਾਂ ਜ਼ਿਲ੍ਹੇ ਪਰਿਸ਼ਦ ਦੀਆਂ ਜਾਂ ਮੈਂਬਰਾਂ ਦੀ ਜੋ ਵੀ ਜਿੱਤੇ ਹੋਣਗੇ, ਆਪਾਂ ਪੂਰੀ ਜੀ ਜਾਨ ਮਿਹਨਤ ਲਾ ਕੇ ਆਪਾਂ ਸੀਟਾਂ ਜਿੱਤ ਕੇ ਦਿਖਾਵਾਂਗੇ।